ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ jujhar dairy farm ਤੇ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਵੀਰ ਭਰਾ ਸਾਡੇ ਨਵਾਂ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਸੋਚ ਰਹੇ ਆ ਹਾਲੇ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨ ਬਾਰੇ, ਤੇ ਲੋਕਾਂ ਦੀ ਵੀਡੀਓ ਦੇਖਦੇ ਆ ਵੀ ਇਸ ਕੰਮ ਵਿੱਚ ਕੁਛ ਨਹੀਂ ਰੱਖਿਆ ਵਾ, ਕੁਛ ਨਹੀਂ ਬਚਦਾ। ਤੇ ਕਈ ਦੇਖਦੇ ਆ ਵੀ ਆਹ ਡੇਅਰੀ ਫਾਰਮ ਫੇਲ ਹੋ ਗਿਆ, ਉਹ ਡੇਅਰੀ ਫਾਰਮ ਫੇਲ ਹੋ ਗਿਆ। ਰੋਜ਼ ਇੱਦਾਂ ਦੀਆਂ ਵੀਡੀਓ ਆਉਂਦੀਆਂ ਵਾ। ਪਰ ਜਿਹੜਾ ਵੀ ਬੰਦਾ ਇਹ ਕੰਮ ਬਾਰੇ ਕਰਨ ਬਾਰੇ ਸੋਚ ਰਿਹਾ ਵਾ, ਪਹਿਲਾਂ ਤਾਂ ਇਹ ਮੰਨ ਕੇ ਚੱਲੇ ਕਿ ਘਾਟੇ ਵਾਧੇ ਹਰੇਕ ਕੰਮ 'ਚ ਚੱਲਦੇ ਹੀ ਰਹਿੰਦੇ ਆ। ਇਹ ਨਹੀਂ ਵੀ ਇੱਕ ਵਾਰ ਘਾਟਾ ਪੈ ਗਿਆ, ਬਸ ਬੰਦ ਕੀਤਾ ਕੰਮ, ਤੇ ਮੁੜ ਕੇ ਨਿੰਦਣ ਲੱਗ ਪਓ ਜੀ ਇਹ ਨਹੀਂ ਕੰਮ ਚੰਗਾ, ਇਹ ਨਹੀਂ ਕੰਮ ਚੰਗਾ। ਜੇ ਕੰਮ ਦੇ ਵਿੱਚ ਕਿਸੇ 'ਚ ਆਉਣਾ ਆ ਤਾਂ ਇਹ ਮੰਨ ਕੇ ਚੱਲੋ ਜੇ ਘਾਟਾ ਵੀ ਪਹਿਲਾਂ ਪਹਿਲਾਂ ਘਾਟੇ ਹੀ ਪੈਂਦੇ ਹੁੰਦੇ ਆ ਜੀ, ਹਰ ਵੇਲੇ ਨਫੇ ਨਹੀਂ ਹੁੰਦੇ। ਨਫੇ ਨੁਕਸਾਨ ਇਕੱਠੇ ਹੀ ਚੱਲਦੇ ਆ, ਦੋਨੋਂ ਸਿੱਕੇ ਦੇ ਦੋਨੋਂ ਪਹਿਲੂ ਹੁੰਦੇ ਆ। ਤੇ ਜਿਹੜੇ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦੇ ਆ, ਪਹਿਲੀ ਗੱਲ ਤਾਂ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ ਵਾ ਪਸ਼ੂਆਂ ਦਾ ਕਿਸੇ ਵੀਰ ਨੇ, ਜਾਂ ਉਹਨਾਂ ਨੂੰ ਸਪੈਸ਼ਲ ਮੈਂ ਗਾਵਾਂ ਵਾਸਤੇ ਹੈ ਨੌਲੇਜ, ਕਿਉਂਕਿ ਆਪਾਂ ਗਾਵਾਂ ਰੱਖੀਆਂ ਵਾ, ਮੱਝਾਂ ਬਾਰੇ ਨੌਲੇਜ ਸਾਨੂੰ ਵੀ ਘੱਟ ਹੀ ਹੈ। ਸਾਡਾ ਮੇਨ ਕੰਮ ਗਾਵਾਂ ਦਾ ਹੀ ਆ, ਮੱਝਾਂ ਬਾਰੇ ਸਾਨੂੰ ਇੰਨੀ ਨੌਲੇਜ ਹੈ ਨਹੀਂ ਆ। ਠੀਕ ਆ, ਮੱਝਾਂ ਦਾ ਬਾਕੀ ਆਪਾਂ ਰੱਖਦੇ ਰਹੇ ਆ ਘਰ ਵਾਸਤੇ ਜਿੰਨਾ ਕੁ ਦੁੱਧ ਅਸੀਂ ਖਾਣ ਪੀਣ ਨੂੰ, ਤੇ ਜ਼ਿਆਦਾ ਨਹੀਂ, ਮੱਝਾਂ ਦਾ ਵੱਡੇ ਲੈਵਲ ਤੇ ਕੋਈ ਕੰਮ ਨਹੀਂ। ਗਾਵਾਂ ਦਾ ਵੀ ਹਾਲੇ ਕੋਈ ਵੱਡੇ ਲੈਵਲ ਤੇ ਕੰਮ ਨਹੀਂ ਹੈਗਾ, 10 ਕੁ ਗਾਵਾਂ ਆ, ਪਿੱਛੇ ਉਹਨਾਂ ਦੀਆਂ ਵੱਛੀਆਂ ਬਹਿੜੀਆਂ, ਚਲੋ ਉਹਨਾਂ ਦੀ ਤਿਆਰ ਹੋਈ ਜਾਂਦੀਆਂ ਵਾ, ਠੀਕ ਆ, ਕੰਮ ਵਧੀਆ ਚੱਲੀ ਜਾਂਦਾ ਵਾ। ਤੇ ਜਿਹਨੇ ਵੀ ਕੰਮ ਨਵਾਂ ਸ਼ੁਰੂ ਕਰਨਾ ਵਾ, ਜਿੱਦਾਂ ਕਹਿੰਦੇ ਆ ਜੀ 30 ਲੀਟਰ ਵਾਲੀ ਗਾਂ ਚਾਹੀਦੀ ਆ, 40 ਲੀਟਰ ਵਾਲੀ ਗਾਂ ਰੱਖੋ, 20 ਲੀਟਰ ਦੁੱਧ ਵਾਲੀ ਗਾਂ 'ਚ ਕੁਛ ਨਹੀਂ ਫਾਇਦਾ, 15 ਲੀਟਰ ਵਾਲੇ ਦੁੱਧ ਵਿੱਚ ਗਾਂ 'ਚ ਕੁਛ ਨਹੀਂ ਬਚਦਾ। ਜਿਹਨੇ ਕੰਮ ਸ਼ੁਰੂ ਕਰਨਾ ਪਹਿਲਾਂ, ਜਿਹਨੇ ਕੰਮ ਸ਼ੁਰੂ ਕਰਨਾ ਹੈ ਪਹਿਲਾਂ, ਉਹ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ 15 ਜਾਂ 20 ਲੀਟਰ ਦੁੱਧ ਇੰਨੇ ਕੁ ਵਾਲੀ ਗਾਂ ਲੈ ਕੇ ਆਵੋ, ਕਿਉਂਕਿ ਵੱਡੀਆਂ ਗਾਵਾਂ ਸਾਂਭਣੀਆਂ ਔਖੀਆਂ ਵਾ, ਉਹਦਾ ਤਜਰਬਾ ਹੌਲੀ ਹੌਲੀ ਆਉਂਦਾ ਵਾ। ਗਰਮੀਆਂ ਦੇ ਵਿੱਚ ਬਹੁਤ ਔਖਾ ਹੁੰਦਾ ਵਾ। ਜਿਹੜਾ ਨਵਾਂ ਫਾਰਮਰ ਆ ਉਹਨੂੰ ਨਹੀਂ ਪਤਾ ਲੱਗਦਾ ਗਰਮੀਆਂ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ। 15-20 ਲੀਟਰ ਵਾਲੀਆਂ ਦੋ ਗਾਵਾਂ ਲੈ ਕੇ ਆਓ, ਠੀਕ ਆ, ਉਹਨੂੰ ਦੇਖੋ ਕੀ ਹਿਸਾਬ ਕਿਤਾਬ, ਉਹਨਾਂ ਨੂੰ ਪਾਲੋ, ਉਹਨਾਂ ਦੀਆਂ ਪ੍ਰੋਬਲਮ ਆਉਂਦੀਆਂ ਸਮਝੋ, ਹਾਂ ਵੀ ਇਹ ਪ੍ਰੋਬਲਮ ਆਈ ਆ, ਕਿਉਂ ਆਈ ਆ, ਮਸਟਾਈਟਸ ਹੋਈ ਆ, ਕਿਉਂ ਹੋਈ ਆ, ਆਹ ਬਿਮਾਰੀ ਹੋਈ ਆ, ਬੁਖਾਰ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਕਿੱਥੇ ਸਾਡੀਆਂ ਕਮੀਆਂ ਵਾ। ਜਦੋਂ ਤੁਸੀਂ ਥੋੜ੍ਹੇ ਜਿਹਾ ਦੋ ਗਾਵਾਂ ਤੇ ਸਿੱਖ ਗਏ, ਚਾਰ ਕਰ ਲਓ, ਛੇ ਕਰ ਲਓ, ਹੌਲੀ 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 ਸਟੈਪ ਬਾਈ ਸਟੈਪ ਅੱਗੇ ਵਧੋ। ਯਕਦਮ ਛਾਲ ਨਹੀਂ ਮਾਰਨੀ ਉੱਤੇ ਕਿ ਤੁਸੀਂ ਥੱਲੇ ਡਿੱਗ ਪਵੋ। ਤੇ ਛਾਲ ਨਹੀਂ ਬਹੁਤੀ ਵੱਡੀ ਪਹਿਲਾਂ ਮਾਰਨੀ, ਦੋ ਗਾਵਾਂ ਤੋਂ ਸਟਾਰਟ ਕਰੋ, ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਹੋਈ ਹੈ, ਚਾਰ ਕਰੋ। ਥੋੜ੍ਹੀ ਜਿਹੀ ਨੌਲੇਜ ਤੁਹਾਡੀ ਵੱਧ ਗਈ ਹੈ ਜੀ, ਤੁਹਾਡੀ ਨੌਲੇਜ ਜ਼ਿਆਦਾ ਵੱਧ ਗਈ ਹੈ, ਤੁਸੀਂ ਥੋੜ੍ਹੀ ਜਿਹੀ 20-25 ਲੀਟਰ ਵਾਲੀ ਗਾਂ ਤੁਸੀਂ ਰੱਖ ਸਕਦੇ ਆ ਫਿਰ।
ਉਹਦਾ ਮੈਨੇਜਮੈਂਟ ਉਸ ਹਿਸਾਬ ਦਾ ਚਾਹੀਦਾ। ਗਾਵਾਂ ਨੂੰ ਗਰਮੀਆਂ 'ਚ ਹੀ ਪ੍ਰੋਬਲਮ ਆਉਂਦੀ ਆ, ਸਰਦੀਆਂ ਦੇ ਵਿੱਚ ਇਹਨਾਂ ਨੂੰ ਕੁਛ ਨਹੀਂ ਹੁੰਦਾ, ਬੜੇ ਵਧੀਆ ਰਹਿੰਦੀਆਂ ਵਾ। ਠੰਡ ਦੇ ਵਿੱਚ ਇਹਨਾਂ ਨੂੰ ਕੁਛ ਨਹੀਂ ਹੁੰਦਾ, ਵਾਧੂ ਦੁੱਧ ਦਿੰਦੀਆਂ ਵਾ। ਠੰਡ ਦੇ ਵਿੱਚ ਮਸ਼ੀਨਾਂ ਹੀ ਹੁੰਦੀਆਂ ਦੁੱਧ ਦੇਣ ਵਾਲੀਆਂ, ਠੰਡ ਦੇ ਵਿੱਚ ਬਹੁਤ ਦੁੱਧ ਦਿੰਦੀਆਂ, ਪਰ ਬਰੀਡ ਹੋਣੀ ਚਾਹੀਦੀ ਆ। ਮੇਨ ਹੈਗਾ ਬਰੀਡ ਤੇ। ਇਹ ਵੀ ਨਹੀਂ ਹੈ ਕਿ ਤੁਸੀਂ ਗਾਂ ਲੈਣ ਲੱਗੇ, ਦੇਸੀ ਜਿਹੀ ਗਾਂ ਤੁਸੀਂ ਚੱਕ ਲਿਓ, ਬਾਅਦ 'ਚ ਤੁਸੀਂ ਕਹਿਣ ਓਏ ਜੀ ਗਾਵਾਂ 'ਚ ਕੁਛ ਨਹੀਂ ਬਚਦਾ। ਥੋੜ੍ਹੀ ਬਰੀਡ ਵਾਲੀਆਂ ਗਾਵਾਂ ਲੈ ਕੇ ਆਉਣੀਆਂ ਵਾ, 15-20 ਲੀਟਰ ਵਾਲੀ ਹੋਵੇ ਘੱਟ ਤੋਂ ਘੱਟ, ਚੰਗੀ ਬਰੀਡ ਵਾਲੀ HF, ਚੰਗੀ ਬਰੀਡ ਵਾਲੀ ਜਰਸੀ ਗਾਂ। ਇਹ ਦੋਨੇ ਬਰੀਡ, ਪਹਿਲੇ ਨੰਬਰ ਤੇ HF, ਦੂਜੇ ਨੰਬਰ ਤੇ ਜਰਸੀ। ਤੇ ਬਾਕੀ ਜਿਹੜੀਆਂ ਸਾਹੀਵਾਲ ਹੋ ਗਈਆਂ ਜਾਂ ਹੋਰ ਹੋ ਗਈਆਂ, ਇਹ ਗਾਵਾਂ ਬਿਜ਼ਨਸ ਜੇ ਤੁਸੀਂ ਕਰਨਾ ਫਿਰ ਇਹ ਗਾਵਾਂ ਦਾ ਨਹੀਂ, ਇਹ ਗਾਵਾਂ ਜਿੱਦਾਂ ਘਰ ਦੁੱਧ ਪੀਣ ਵਾਸਤੇ ਆ। ਜਿਹੜੀਆਂ ਸਾਹੀਵਾਲ ਹੋ ਗਈਆਂ, ਥੋੜ੍ਹੀਆਂ ਜਿਹੀਆਂ ਕੌੜ ਹੁੰਦੀਆਂ, 10ਾਂ ਵਿੱਚੋਂ ਇੱਕ ਦੋ ਗਾਵਾਂ ਇਹ ਕੌੜ ਨਿਕਲਦੀਆਂ ਵਾ। ਸੋ ਇਸ ਕਰਕੇ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਘਬਰਾਓ ਨਾ, ਦੋ ਗਾਵਾਂ ਲੈ ਕੇ ਆਓ ਵਧੀਆ, ਦੇਖੋ ਕੀ ਹਿਸਾਬ ਕਿਤਾਬ ਆ, ਕੀ ਤੁਹਾਨੂੰ ਬਚਦਾ ਵਾ। ਫੀਡ ਬਾਰੇ ਵਧੀਆ ਕੰਪਨੀ ਦੀ ਫੀਡ ਪਾਓ, ਉਹਦਾ ਮੈਨੇਜਮੈਂਟ ਸਹੀ ਰੱਖੋ। ਤੁਸੀਂ ਹੌਲੀ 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 ਸਟੈਪ ਬਾਈ ਸਟੈਪ ਤੁਹਾਨੂੰ ਆਪੇ ਪਤਾ ਲੱਗ ਜਾਣਾ। ਤੁਸੀਂ ਸਾਲ ਇੱਕ ਕੰਮ ਕੀਤਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਜੇ ਇਕੱਠੀਆਂ ਤੁਸੀਂ ਸ਼ੁਰੂ ਕਰਨ ਲੱਗੇ ਆ, ਕਿਸੇ ਦੇ ਪਿੱਛੇ ਲੱਗ ਗਏ ਜੀ, ਇਕੱਠੀਆਂ ਲੈ ਆਓ ਜੀ, 20-30 ਗਾਵਾਂ ਇਕੱਠੀਆਂ ਲੈ ਆਏ, ਪਹਿਲਾ ਕੰਮ ਕਦੀ ਤੁਸੀਂ ਕੀਤਾ ਨਹੀਂ, ਤੁਹਾਨੂੰ ਤਾਂ ਸਮਝ ਹੀ ਨਹੀਂ ਆਣੀ ਪਈ ਇਹ ਕਰਨਾ ਕੀ ਆ। ਇੱਕ ਬਿਮਾਰ ਹੋਈ, ਇੱਕ ਨਹੀਂ ਹੋਈ, ਦੂਜੀ ਨੂੰ ਠੀਕ ਕੀਤਾ, ਤੀਜੀ ਬਿਮਾਰ ਹੋ ਗਈ, ਚੌਥੀ ਹੋ ਗਈ, ਤੁਹਾਡਾ ਫਿਰ ਮਨ ਚੱਕ ਹੋ ਜਾਣਾ, ਉੱਤੋਂ ਕਹਿਣਾ ਇਹ ਕੰਮ ਬੜਾ ਮਾੜਾ। ਸੋ ਇਸ ਕਰਕੇ ਕੰਮ ਜਿਹੜਾ ਵੀ ਸ਼ੁਰੂ ਕਰਨਾ ਵਾ, step by step, step by step ਸ਼ੁਰੂ ਕਰਨਾ ਵਾ। ਇਕੱਠੀ ਛਾਲ ਨਹੀਂ ਮਾਰਨੀ ਕਦੇ ਵੀ। ਇਕੱਠੀ ਛਾਲ ਮਾਰੂਗੇ ਤਾਂ ਫਿਰ ਥੱਲੇ ਹੀ ਆ ਕੇ ਡਿੱਗੂਗੇ। ਇਕੱਠੀ ਛਾਲ ਮਾਰ ਵੀ ਉਹ ਸਕਦਾ ਜਿਹਦੀ ਜੇਬ 'ਚ ਕੁਝ ਹੈਗਾ ਵਾ, ਤੇ ਜਿਹਦੀ ਜੇਬ 'ਚ ਕੁਝ ਹੈਗਾ ਵਾ, ਜੇ ਉਹ ਵੱਡੀ ਛਾਲ ਮਾਰਦਾ, ਜੇ ਉਹਦਾ ਕੰਮ ਕਾਮਯਾਬ ਹੋ ਗਿਆ ਤਾਂ ਠੀਕ ਆ, ਜੇ ਉਹਦਾ ਫੇਲ ਹੋ ਗਿਆ ਤਾਂ ਉਹਨੇ ਸਾਰੀ ਦੁਨੀਆ 'ਚ ਰੌਲੀ ਪਾਉਣਾ, ਹੈ ਨਹੀਂ ਕੁਝ ਵੀ ਰੱਖਿਆ ਇਹ ਕੰਮ ਦੇ ਵਿੱਚ, ਕੋਈ ਲੋੜ ਨਹੀਂ ਕਰਨੇ ਦੀ। ਸੋ ਇਸ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਚੱਲਣਾ ਵਾ, ਸਟੈਪ ਬਾਈ ਸਟੈਪ। ਸੋ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨੀ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ।